ਦੋਸਤੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਨੂੰ ਪੂਰਨ ਆਸ ਹੈ ਕਿ ਇਹ ਸਰਦੀ ਦੇ ਦਿਨਾਂ ਦੇ ਵਿੱਚ ਤੁਸੀਂ ਸ਼ਿਮਲੇ ਨਾਲੋਂ ਵਧਾ ਠੰਡ ਦਾ ਆਨੰਦ ਇੱਥੇ ਮਾਣ ਰਹੇ ਆ ਆਪਣੇ ਦੁਆਬੇ ਦੇ ਵਿੱਚ, ਕਿਉਂਕਿ ਜ਼ਿਲ੍ਹਾ ਨਵਾਂ ਸ਼ਹਿਰ ਹੁਸ਼ਿਆਰਪੁਰ ਦਾ ਸਾਡਾ ਏਰੀਆ ਇਹ ਅੱਜ ਕੱਲ੍ਹ ਮਾਈਨਸ 'ਤੇ ਚੱਲ ਰਿਹਾ। ਔਰ ਬੜੀ ਨਾਲ ਨਾਲ ਇਸ ਗੱਲ ਦੀ ਵੀ ਤੁਹਾਨੂੰ ਮੈਂ ਵਧਾਈ ਦੇਣੀ ਚਾਹੁੰਦਾ ਕਿ ਜਿਹੜੀ ਸਰਕਾਰ ਆਪਾਂ ਬਦਲਾਅ ਦੀ ਸਰਕਾਰ 2 ਸਾਲ ਪਹਿਲਾਂ ਲੈ ਕੇ ਆਂਦੀ ਆ, ਅੱਜ ਉਹ ਸਰਕਾਰ ਨੇ ਜੋ ਤੁਹਾਡੇ ਨਾਲ ਵਾਅਦੇ ਕੀਤੇ ਸੀ ਉਹ ਇੱਕ ਇੱਕ ਕਰਕੇ ਪੂਰੇ ਕਰ ਰਹੀ ਆ। ਕਿਉਂਕਿ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਚਾਹੇ 7 ਵਜੇ ਉੱਠੀਏ, 8 ਵਜੇ ਉੱਠੀਏ, ਤਾਂ ਬਿਜਲੀ ਬੰਦ ਹੁੰਦੀ ਆ। ਅੱਜ ਵੀ ਸਵੇਰ ਦੀ ਬਿਜਲੀ ਬੰਦ ਆ। ਪਹਿਲਾਂ 10 ਵਜੇ ਆਉਣ ਦਾ ਵਾਅਦਾ ਲਿਖਿਆ ਸੀ, ਹੁਣ ਨਵਾਂ ਮੈਸੇਜ ਆ ਗਿਆ ਕਿ 12 ਵਜੇ ਤੱਕ ਬੰਦ ਰਹੂਗੀ। ਔਰ ਜਦੋਂ ਸ਼ਾਮ ਨੂੰ ਬਾਹਰੋਂ ਪਿੰਡਾਂ ਦੇ ਘਰਾਂ, ਪਿੰਡਾਂ ਕੰਮਾਂ ਕਾਰਾਂ ਤੋਂ ਹੋ ਕੇ ਘਰ ਆਉਂਦੇ ਹਾਂ, ਤਾਂ ਬਿਜਲੀ ਉਸ ਵੇਲੇ ਵੀ ਬੰਦ ਹੁੰਦੀ ਆ, ਅਤੇ ਉਹ ਵੀ ਫਿਰ ਜਿਹੜੀ ਆ 9 ਵਜੇ, 10 ਵਜੇ ਕਿਤੇ ਵਿਹਲੀ ਹੋ ਕੇ ਹੋਰ ਪਾਸਿਓਂ ਜਿਹੜੀ ਆ ਉਹ ਏਰੀਏ ਵਿੱਚ, ਪਿੰਡਾਂ ਵਿੱਚ ਆਉਂਦੀ ਆ। ਸੋ ਮੈਂ ਸਮਝਦਾ ਕਿ ਜਿਹੜੇ ਇਹ ਲੋਕ ਦਿਨ ਰਾਤ ਗੁਣ ਗਾਉਂਦੇ ਸੀ ਵੀ ਬਦਲਾਅ ਲੈ ਕੇ ਆਉਣਾ, ਬਦਲਾਅ ਲੈ ਕੇ ਆਉਣਾ, ਉਹ ਅੱਜ ਇਸ ਗੱਲ ਨੂੰ ਸਮਝ ਲੈਣ ਕਿ ਤੁਹਾਡੀ ਸਰਕਾਰ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਜਿਹਨੇ ਸਰਪਲਸ ਬਿਜਲੀ ਕਰਕੇ ਦਿੱਤੀ ਸੀ, ਅੱਜ ਸਰਕਾਰ ਕੀ ਕਰ ਰਹੀ ਆ? ਅੱਜ ਉਹਨਾਂ ਪ੍ਰੋਜੈਕਟਾਂ ਦੀਆਂ ਇਨਕੁਆਇਰੀਆਂ ਤਾਂ ਬਿਠਾਲ ਰਹੀ ਆ, ਪਰ ਇੱਕ ਵੀ ਯੂਨਿਟ ਨਵਾਂ ਜਿਹੜਾ ਪੈਦਾ ਕਰਨ ਦੀ ਗੱਲ ਨਹੀਂ ਕੀਤੀ। ਔਰ ਜਿਹੜਾ 1080 ਕਰੋੜ ਦਾ ਨਵਾਂ ਪਲਾਂਟ ਜਿਹੜਾ ਖਰੀਦਿਆ, ਜਿਹਦੇ ਵਾਸਤੇ ਸਾਡੇ ਮੁੱਖ ਮੰਤਰੀ ਕਹਿ ਰਹੇ ਆ ਕਿ ਸਾਡੇ ਕੋਲ ਕੋਲਾ ਬਹੁਤ ਆ, ਕੋਲਾ ਬਹੁਤ ਆ। ਮੈਂ ਬਿਜਲੀ ਬੋਰਡ ਵਾਲਿਆਂ ਨਾਲ ਗੱਲ ਕੀਤੀ ਆ ਵੀ ਕਿਉਂ ਇਹ ਕੱਟ ਲੱਗ ਰਹੇ ਆ? ਕਹਿੰਦੇ ਜੀ ਕੋਲੇ ਦੀ ਬੜੀ ਸ਼ਾਰਟੇਜ ਆ। ਇੱਕ ਪਾਸੇ ਕੋਲੇ ਦੀ ਸ਼ਾਰਟੇਜ ਆ, ਦੂਜੇ ਪਾਸੇ ਕਹਿੰਦੇ ਸਾਡੇ ਕੋਲਾ ਬਹੁਤ ਆ। ਜੇ ਕੋਲਾ ਬਹੁਤ ਆ, ਫਿਰ ਬਿਜਲੀ ਦੇ ਪਲਾਂਟ ਕਿਉਂ ਨਹੀਂ ਸਾਰੇ ਕੰਮ ਕਰਦੇ? ਕਿਉਂ ਨਹੀਂ ਸਾਰੇ ਲੋਕਾਂ ਨੂੰ ਬਿਜਲੀ ਮਿਲ ਰਹੀ? ਹਾਲੇ ਤਾਂ ਇਨਕੁਆਇਰੀਆਂ ਕਰਕੇ ਕਹਿੰਦੇ ਬੰਦ ਕਰਨੇ ਆ। ਜੇ ਭਲਾ ਜਿਹੜੇ ਤਿੰਨ ਯੂਨਿਟ ਪਹਿਲਾਂ ਲੱਗੇ ਆ, ਇਹ ਜੇ ਬੰਦ ਹੋ ਜਾਣ, ਫਿਰ ਮੇਰਾ ਤਾਂ ਖਿਆਲ ਮੁੜ ਕੇ ਫਿਰ ਜਨਰੇਟਰ ਲਿਆਉਣੇ ਪੈਣਗੇ ਜਾਂ ਫਿਰ ਦੀਵੇ ਬੱਤੀਆਂ ਜਗਾਉਣ ਦਾ ਕੰਮ ਕਰਨਾ ਪਊਗਾ। ਸੋ ਮੈਂ ਸਮਝਦਾ ਕਿ ਅੱਜ ਪੰਜਾਬ ਦੀ ਸਭ ਤੋਂ ਘਟੀਆ ਮਾੜੀ ਸਰਕਾਰ ਪੰਜਾਬ ਦੇ ਵਿੱਚ ਚੱਲ ਰਹੀ ਹੈ, ਜਿਹਨੂੰ ਕੋਈ ਚਿੰਤਾ ਨਹੀਂ ਸਿਵਾਏ ਟੈਲੀਵਿਜ਼ਨਾਂ ਦੇ ਉੱਪਰ ਗੱਪਾਂ ਮਾਰਨ ਦੇ, ਝੂਠ ਪਰੋਸਣ ਦੇ ਔਰ ਐਡਵਰਟਾਈਜ਼ਮੈਂਟ ਕਰਨ ਦੇ, ਹੋਰ ਇਸ ਸਰਕਾਰ ਨੂੰ ਕੋਈ ਕੰਮ ਨਹੀਂ। ਔਰ ਮੈਂ ਕੱਲ੍ਹ ਦੇਖ ਰਿਹਾ ਸੀ ਇੱਕ ਖਬਰ, ਮੈਂ ਤੁਹਾਨੂੰ ਉਹ ਵੀ ਸਾਂਝੀ ਕਰਨੀ ਚਾਹੁੰਦਾ ਕਿ ਇਹ ਸਰਕਾਰ ਦਾ ਮੰਤਰੀ ਚੱਕ ਕਟਾਰੂ ਜਿਹੜਾ ਆ, ਕਟਾਰੂ ਚੱਕ, ਉਹ ਕਹਿੰਦਾ ਸਰਪੰਚਾਂ ਨੂੰ ਚੈੱਕ ਵੰਡ ਰਿਹਾ, ਉਹਦੀ ਕੱਲ੍ਹ ਫੋਟੋ ਪਈ ਆ, ਤੇ 2 ਦਿਨ ਪਹਿਲਾਂ ਪੰਚਾਇਤਾਂ ਤਾਂ ਭੰਗ ਹੋ ਗਈਆਂ। ਤੁਸੀਂ ਚੈੱਕ ਕਿਹਨਾਂ ਨੂੰ ਵੰਡ ਰਹੇ ਆ? ਪੰਚਾਇਤਾਂ ਕੋਲ ਤਾਂ ਅਖਤਿਆਰ ਹੀ ਕੋਈ ਨਹੀਂ ਰਹੇ। ਸੋ ਇਸ ਕਰਕੇ ਪਤਾ ਹੀ ਨਹੀਂ ਸਰਕਾਰ ਕਹਿੰਦੀ ਕੀ ਆ, ਕਰਦੀ ਕੀ ਆ, ਲੋਕਾਂ ਨੂੰ ਪਰੋਸ ਕੀ ਰਹੀ ਆ। ਸੋ ਇਸ ਕਰਕੇ ਵੀਰੋ, ਹਾਲੇ ਵੀ ਸਮਝ ਜਾਓ, ਬਚ ਜਾਓ ਕਿ ਤੁਹਾਡਾ ਮੁੱਖ ਮੰਤਰੀ ਤਾਂ ਉਡਾਰੀਆਂ ਮਾਰਦਾ, ਕਦੀ ਗੋਆ, ਕਦੀ ਕਿਤੇ, ਕਦੀ ਕਿਤੇ। ਹੁਣ ਫੇਰ ਗੋਆ 'ਚ ਗਿਆ ਆ। ਇੱਧਰ ਪੰਜਾਬ ਦੇ ਵਿੱਚ ਲੋਕ ਠਰ ਠਰ ਕੰਬ ਰਹੇ ਆ, ਬੱਚਿਆਂ ਦੇ ਸਕੂਲ ਬੰਦ ਆ, ਕੋਈ ਘਰ 'ਚ ਬੈਠਣ ਨੂੰ, ਨਿਆਣੇ ਨੂੰ ਖੇਡਣ ਨੂੰ ਬਾਹਰ ਕੋਈ ਦੂਜਾ ਨਹੀਂ, ਅੰਦਰ ਹੀ ਜਾਂਦੇ ਆ, ਅੰਦਰ ਬਿਜਲੀ ਹੈ ਨਹੀਂ, ਬਾਹਰ ਨਿਕਲਦੇ ਆ, ਬਾਹਰ ਸੀਤ ਲਹਿਰ ਚੱਲ ਰਹੀ ਆ।
ਸੋ ਇਸ ਕਰਕੇ ਸਾਰੇ ਉਹਨਾਂ ਵੀਰਾਂ ਨੂੰ, ਉਹਨਾਂ ਜਿਹੜੇ ਹੈਗੇ ਆ ਝਾੜੂ ਪ੍ਰੇਮੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਹੁਣ ਮੂੰਹ 'ਚ ਘੁੰਗਣੀਆਂ ਕਿਉਂ ਲਈਆਂ ਆ? ਬੋਲੋ, ਦਿਓ ਜਵਾਬ। ਤੁਹਾਡੀ ਸਰਕਾਰ ਅੱਜ ਹਰ ਵਰਗ ਵਿੱਚ ਫੇਲ ਹੋ ਰਹੀ ਆ। ਅੱਜ ਇਹਦਾ ਕੌਣ ਪੰਜਾਬ ਦਾ ਵਾਲੀ ਵਾਰਸ ਵਾ? ਸੋ ਮੈਂ ਆਪਣੇ ਵੱਲੋਂ ਸਾਰੇ ਵੀਰਾਂ ਭਰਾਵਾਂ ਨੂੰ ਇਹ ਬੇਨਤੀ ਕਰਦਾ ਕਿ ਇਹਨਾਂ ਦੇ ਝੂਠ ਦਾ ਜਿਹੜਾ ਪਰਦਾ ਫਾਸ਼ ਕਰੋ। ਆਓ ਇੱਕ ਵਾਰੀ ਆਵਾਜ਼ ਬੁਲੰਦ ਕਰੀਏ ਕਿ ਇਹ ਪੰਜਾਬ ਨੂੰ ਲੁੱਟ ਕੇ ਕਿਵੇਂ ਕੇਜਰੀਵਾਲ ਦੀ ਸੈਰਾਂ ਕਰਾ ਰਿਹਾ, ਕਿਵੇਂ ਕੇਜਰੀਵਾਲ ਦਾ ਢਿੱਡ ਭਰ ਰਿਹਾ। ਔਰ ਪੰਜਾਬ ਦੇ ਪਾਸੇ, ਸਾਰੇ ਪਾਸੇ ਜਿਹੜਾ ਹਨੇਰਾ ਬਿਜਲੀ ਵੱਲੋਂ ਵੀ ਛਾਇਆ ਹੋਇਆ, ਡਿਵੈਲਪਮੈਂਟ ਵੱਲੋਂ ਵੀ ਹਨੇਰਾ ਛਾਇਆ ਹੋਇਆ, ਕੋਈ ਬਾਂਹ ਫੜਨ ਵਾਲਾ ਅੱਜ ਨਜ਼ਰ ਨਹੀਂ ਆ ਰਿਹਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।